ਇਹ ਵਾਲੀ ਜੋਕ ਤੇ ਇਹ ਵਾਲੀ ਜੋਕ ਦੇ ਵਿੱਚ ਬੜਾ ਫਰਕ ਹੈ ਜੀ, ਇਹ ਕੀ ਹੋਇਆ?
ਇਹ ਜੋਕ ਲੱਗੀ ਹੋਈ ਹੈ, ਇਹਨੂੰ ਲੱਗੀ ਨੂੰ ਪੰਦਰਾਂ ਵੀਹ ਮਿੰਟ ਹੋ ਗਏ। ਇਹਨੇ ਜਿੰਨਾ ਵੀ ਆਪਣਾ ਟੌਕਸਿਨ ਵਾਲਾ ਬਲੱਡ ਹੈ, ਉਹ ਬਲੱਡ ਆਪਣੇ ਚ ਸਮਾ ਲਿਆ ਇਹਨੇ। ਉਹ ਜਿੰਨਾ ਵੀ ਟੌਕਸਿਨ ਵਾਲਾ ਜਿਹੜੀਆਂ ਬਿਮਾਰੀਆਂ ਕਰ ਰਿਹਾ ਸੀ, ਉਹ ਸਾਰਾ ਬਲੱਡ ਇਹਨੇ ਆਪਣੇ ਸਮਾ ਲਿਆ। ਦੇਖੋ, ਵੇਵ ਜਾ ਰਹੀ ਹੈ ਬਲੱਡ ਦੀ, ਜਦੋਂ ਸ਼ੱਕ ਕਰਦੀ ਹੈ ਉਹ ਸਾਰੀ ਵੇਵ ਆ। ਦੇਖੋ, ਆ ਸਾਹ ਲੈ ਰਹੀ ਹੈ, ਇਹ ਸਾਰਾ ਬਲੱਡ ਹੈ ਇਹਦੇ ਵਿੱਚ। ਇਹਦਾ ਵੀ ਜਦੋਂ ਲਗਾਈ ਸੀ ਇਹ ਜੋਕ ਇੱਥੇ ਆਪਾਂ ਨੇ, ਇਹਦਾ ਵੀ ਜਿਹੜਾ ਸਾਈਜ਼ ਸੀ ਸੇਮ ਹੀ ਸੀ ਜਿੰਨੀ ਤੁਸੀਂ ਉਹ ਜੋਕ ਦੇਖੀ ਹੈ। ਇਹ ਇੱਕ ਤਰ੍ਹਾਂ ਦਾ ਰਬੜ ਹੈ, ਇਹਦੀ ਇਲਾਸਟੀਸਿਟੀ ਬਾਡੀ ਦੀ ਇੰਨੀ ਹੁੰਦੀ ਹੈ, ਆਪਣੇ ਹਿਸਾਬ ਨਾਲ ਜਿਸ ਤਰ੍ਹਾਂ ਉਹ ਬਲੱਡ ਲਈ ਜਾਂਦੀ ਹੈ, ਜਮ੍ਹਾਂ ਸਟੋਰ ਹੋਈ ਜਾਂਦਾ ਬਲੱਡ, ਉਹਦਾ ਸਾਈਜ਼ ਜਿਹੜਾ ਉਹ ਵਧੀ ਜਾਂਦਾ। ਜੋਕਾਂ ਵੈਸੇ ਜਿਹੜੀ ਜੋਕ ਹੈ, ਇਹਨੂੰ ਦੋ ਤਰ੍ਹਾਂ ਦਾ ਦੱਸਿਆ ਗਿਆ ਆਯੁਰਵੇਦ ਦੇ ਵਿੱਚ, ਸਵਿਸ਼ ਤੇ ਨਿ- ਨਿਰਵਿਸ਼। ਸਵਿਸ਼ ਹੁੰਦੀਆਂ ਨੇ ਜਿਹੜੀਆਂ ਟੌਕਸਿਨ ਵਾਲੀਆਂ ਜਾਂ ਜਿਹੜੀਆਂ ਪੋਇਜ਼ਨਸ ਜੋਕਾਂ ਨੇ, ਜਿਹੜੀਆਂ ਆਪਾਂ ਨੂੰ ਟੋਭਿਆਂ 'ਚ ਜਾਂ ਆਪਾਂ ਖੇਤਾਂ ਦੇ ਵਿੱਚ ਆਪਾਂ ਨੂੰ ਮਿਲਦੀਆਂ ਨੇ, ਉਹ ਟੌਕਸਿਨ ਵਾਲੀਆਂ ਜਾਂ ਜਿਹਨੂੰ ਆਪਾਂ ਕਹਿੰਦੇ ਹਾਂ ਜ਼ਹਿਰੀ ਜੋਕਾਂ ਹੁੰਦੀਆਂ ਨੇ, ਠੀਕ ਹੈ ਨਾ। ਉਹ ਆਪਣੇ ਲੱਗ ਜਵੇ ਤਾਂ ਉਹ ਸਕਿਨ ਨੂੰ ਛੱਡਦੀਆਂ ਨਹੀਂ, ਸਕਿਨ ਦੇ ਉੱਪਰ ਅਲਰਜੀ ਕਰ ਜਾਂਦੀਆਂ ਨੇ। ਉਸ ਤੋਂ ਉਲਟ ਜਿਹੜੀਆਂ ਇਹ ਜੋਕਾਂ ਨੇ, ਇਹਨਾਂ ਨੂੰ ਅਸੀਂ ਕਹਿੰਦੇ ਹਾਂ ਨਿਰਵਿਸ਼ ਜੋਕ। ਇਹਨਾਂ ਦੀ ਕਲਟੀਵੇਸ਼ਨ ਕਰਦੇ ਹਾਂ ਅਸੀਂ, ਮਤਲਬ।